ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਅੱਜ ਕੱਲ੍ਹ ਚੋਰਾਂ ਤੇ ਝਪਟਮਾਰਾਂ ਨੇ ਵੀ ਆਪਣੇ ਤੌਰ ਤਰੀਕੇ ਬਦਲ ਲਏ ਆ। ਹੁਣ ਉਹ ਇਸ ਕਾਰਵਾਈ ਲਈ ਰਾਤ ਦਾ ਜਾਂ ਇਕੱਲੇਪਣ ਦਾ ਇੰਤਜ਼ਾਰ ਨਹੀਂ ਕਰਦੇ, ਬਲਕਿ ਸ਼ਰੇਆਮ ਤੇ ਦਿਨ ਦਿਹਾੜੇ ਆਪਣੀ ਇਹ ਕਾਰਵਾਈ ਕਰਦੇ ਆ। ਤੇ Faridkot ਦੇ ਕੰਮਿਆਣਾ ਗੇਟ ਵਾਲੇ ਦੁਕਾਨਦਾਰ ਤਾਂ ਕੁਝ ਜ਼ਿਆਦਾ ਹੀ ਇਹਨਾਂ ਤੋਂ ਪਰੇਸ਼ਾਨ ਆ। ਦੁਕਾਨਦਾਰਾਂ ਨੇ ਦੱਸਿਆ ਕਿ ਚੋਰ ਦਿਨ ਦਿਹਾੜੇ ਦੁਕਾਨਾਂ ਦੇ ਬਾਹਰ ਪਿਆ ਸਮਾਨ, ਉੱਥੇ ਖੜੇ ਮੋਟਰਸਾਈਕਲ, ਚੇਨੀਆਂ, ਪਰਸ, ਮੋਬਾਈਲ, ਪੈਸੇ, ਬਹੁਤ ਕੁਝ ਝਪਟ ਮਾਰ ਕੇ ਚੋਰੀ ਕਰਕੇ ਲੈ ਜਾਂਦੇ ਆ ਤੇ ਜਦੋਂ ਕੋਈ ਹੱਥ ਆਉਂਦਾ ਤੇ ਉਹ ਪੁਲਿਸ ਨੂੰ ਫੜਾਉਂਦੇ ਆ। ਹਾਲੇ ਦੋ ਦਿਨ ਪਹਿਲਾਂ ਹੀ ਉਹਨਾਂ ਨੇ ਦੋ ਚੋਰ ਫੜ ਕੇ ਪੁਲਿਸ ਨੂੰ ਫੜਾਏ ਸੀ ਤੇ ਅੱਜ ਚਾਰ ਹੋਰ ਨਵੇਂ ਆ ਗਏ। ਉਹਨਾਂ ਨੇ ਆਪਣੀ ਕਾਰਵਾਈ ਕਰ ਦਿੱਤੀ। ਉਹਨਾਂ ਨੇ ਕਿਸੇ ਦੁਕਾਨ ਤੋਂ ਗੀਜ਼ਰ ਚੱਕ ਲਿਆ, ਕਿਸੇ ਦਾ ਘਿਓ ਵਾਲਾ ਟੀਨ ਚੱਕ ਲਿਆ, ਕਿਸੇ ਦੇ ਭਾਂਡੇ ਚੱਕ ਲਏ। ਚੋਰਾਂ ਦੀਆਂ ਇਹਨਾਂ ਕਾਰਵਾਈਆਂ ਤੋਂ ਇੱਕ ਗੱਲ ਇਹ ਵੀ ਸਾਹਮਣੇ ਆਈ ਆ ਕਿ ਦਿਨ ਦਿਹਾੜੇ ਜਿਹੜੇ ਇਹ ਕਾਰਵਾਈਆਂ ਕਰਨ ਵਾਲੇ ਆ, ਇਹਨਾਂ ਨੇ ਆਪਣੇ ਇਲਾਕੇ ਵੀ ਬਦਲ ਰੱਖੇ ਆ। Faridkot ਵਿੱਚ ਚੋਰੀ ਕਰਨ ਲਈ ਹੁਣ ਅੱਜ ਕੱਲ੍ਹ ਗੁਰੂ ਹਰਸਹਾਏ, ਤਲਵੰਡੀ ਭਾਈ, ਜੀਰਾ, ਕੋਟਕਪੂਰਾ, ਜੈਤੋ, ਇਹਨਾਂ ਪਾਸਿਆਂ ਤੋਂ ਚੋਰ ਆਉਣ ਲੱਗੇ ਆ ਤੇ Faridkot ਵਾਲੇ ਉਹਨਾਂ ਏਰੀਆ ਦੇ ਵਿੱਚ ਜਾਣ ਲੱਗੇ ਲੱਗਦੇ ਆ। ਇਹਨਾਂ ਸਭ ਕੁਝ ਹੋਣ ਦੇ ਬਾਵਜੂਦ Faridkot ਦੀ ਪੁਲਿਸ ਹੱਥ ਤੇ ਹੱਥ ਧਰੀ ਬੈਠੀ ਆ ਤੇ ਉਹਨਾਂ ਨੂੰ ਜੇ ਕੋਈ ਫੜ ਕੇ ਫੜਾ ਦੇਵੇ ਤਾਂ ਕਾਰਵਾਈ ਕਰ ਲੈਂਦੀ ਆ ਤੇ ਕਈ ਵਾਰ ਕਾਰਵਾਈ ਵੀ ਨਹੀਂ ਕਰਦੀ। ਹੈ ਨਾ ਇਹ ਚੋਰਾਂ ਦਾ ਵੱਖਰਾ ਟਸ਼ਨ? ਆਓ ਸੁਣਦੇ ਹਾਂ ਕੀ ਕਹਿੰਦੇ ਨੇ ਚੋਰਾਂ ਤੋਂ ਦੁਖੀ ਹੋਏ ਦੁਕਾਨਦਾਰ।
ਅਸੀਂ ਆਦਰਸ਼ ਮਾਰਕੀਟ 'ਚ ਸਾਡੇ ਬਹੁਤ ਮਾੜੇ ਹਾਲਾਤ ਆ, ਕਾਫੀ ਕਾਫੀ ਲੰਬੇ ਸਮੇਂ ਤੋਂ ਚੱਲ ਰਹੇ ਆ। ਪਰਸੋਂ ਵੀ ਸਾਡੇ ਚੋਰੀ ਹੋਈ ਆ, ਦੋ ਚੋਰ ਸੀ ਉਹ ਕੋਟਕਪੂਰੇ ਦੇ, ਸਾਡੇ ਇੱਥੇ ਚੋਰੀ ਕਰਕੇ ਲੈ ਗਏ ਆ, ਕਰਿਆਨੇ ਵਾਲੀ ਦੁਕਾਨ ਤੋਂ ਸਮਾਨ ਚੋਰੀ ਕੀਤਾ। ਮੰਡੀ ਦੇ ਵਿੱਚ ਜਿਹੜੇ ਤਲਵੰਡੀ ਤੋਂ ਲੋਕ ਚੋਰ ਵੱਖਰੇ ਥਾਵਾਂ ਤੋਂ ਆ ਕੇ ਇੱਥੇ ਚੋਰੀਆਂ ਹੋ ਰਹੀਆਂ ਜਿਹੜੀਆਂ, ਬਹੁਤ ਮਾੜੇ ਹਾਲਾਤ ਆ। ਜਿਹੜਾ ਪ੍ਰਸ਼ਾਸਨ ਆ ਜਿਹੜਾ ਉਹ ਗੂੜੀ ਨੀਂਦ ਸੁੱਤਾ ਹੋਇਆ, ਉਹਨਾਂ ਨੂੰ ਕੋਈ ਪਰਵਾਹ ਨਹੀਂ ਗੀ ਕਿਸੇ ਦੀ ਕੋਈ ਲੁੱਟ ਖੋਹ ਹੋ ਰਹੀ ਆ। ਅੱਜ ਦੇ ਟਾਈਮ ਦੇ ਵਿੱਚ ਬਹੁਤ ਜਿਹੜੇ ਸਾਡੀ ਮਾਰਕੀਟ ਦੇ ਵਿੱਚ ਹਾਲਾਤ ਮਾੜੇ ਆ ਵੀ ਡੇਲੀ ਕੋਈ ਬਾਹਰੋਂ ਚੋਰ ਆ ਕੇ ਜਿਹੜੇ ਇੱਥੇ ਚੋਰੀਆਂ ਕਰ ਰਹੇ ਆ। ਇਹ ਨਾਲ ਕਿਸੇ ਦਾ ਕੋਈ ਮੋਟਰਸਾਈਕਲ ਚੱਕਿਆ ਗਿਆ, ਕਿਸੇ ਦਾ ਕੋਈ ਦੁਕਾਨ ਤੋਂ ਸਮਾਨ ਚੱਕਿਆ ਗਿਆ। ਸਾਨੂੰ ਦੁਕਾਨਦਾਰਾਂ ਨੂੰ ਬਹੁਤ ਜ਼ਿਆਦਾ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ। ਬਹੁਤ ਜਿਹੜੇ ਹਾਲਾਤ ਦਿਨੋਂ ਦਿਨ ਬੱਤਰ ਹੋ ਜ- ਹੁੰਦੇ ਜਾ ਰਹੇ ਆ ਤੇ ਅਸੀਂ ਨਿੰਦਿਆ ਕਰਦੇ ਆ ਪ੍ਰਸ਼ਾਸਨ ਦੀ ਵੀ, ਪ੍ਰਸ਼ਾਸਨ ਜਿਹੜਾ ਗੂੜੀ ਨੀਂਦ ਸੁੱਤਾ ਹੋਇਆ, ਉਹ ਕੁਛ ਨਹੀਂ ਅੱਗੇ ਕਾਰਵਾਈ ਕਰ ਰਿਹਾ। ਜਿਹੜਾ ਪਰਸੋਂ ਇੱਥੇ ਕਰਿਆਨੇ ਦੀ ਦੁਕਾਨ ਤੋਂ ਚੋਰੀ ਹੋਈ ਆ, ਉਹ- ਉਹਨਾਂ ਤੇ ਪਰਚਾ ਦਰਜ ਕਰਾਇਆ। ਅੱਜ ਫੇਰ ਨਵੇਂ ਹੋਰ ਕਿਤੋਂ ਦੇ ਚੋਰ ਆ ਕੇ ਉਹ ਚੋਰੀਆਂ ਇੱਥੇ ਕਰ ਰਹੇ ਆ। ਡੇਲੀ ਡੇਲੀ ਜਿਹੜੇ ਹਾਲਾਤ ਬੱਤਰ ਹੋ ਰਹੇ ਜਾਂ- ਜਾਂਦੇ ਆ ਵੀ ਦੁਕਾਨਦਾਰ ਜਾਵੇ ਤਾਂ ਜਾਵੇ ਕਿੱਥੇ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਦੁਕਾਨਦਾਰਾਂ ਦਾ ਆਪ ਦਾ ਹੀ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਹੋ ਰਿਹਾ ਤੇ ਡੇਲੀ ਇਹ ਸਾਡੀਆਂ ਚੋਰੀਆਂ ਹੋਣਗੀਆਂ ਤਾਂ ਸਾਡਾ ਘਰ ਦਾ ਗੁਜ਼ਾਰਾ ਚੱਲਣਾ ਵੀ ਔਖਾ।
ਚੋਰਾਂ ਦਾ ਬਹੁਤ ਬੁਰਾ ਹਾਲ ਹੈ ਜੀ। ਸਾਡਾ ਤਾਂ ਕੰਮ ਕਰਨਾ ਜੀਣਾ ਦੁੱਭਰ ਹੋਇਆ ਪਿਆ ਜੀ। ਪਿਛਲੇ ਵੀ ਕਈ ਦਿਨਾਂ 'ਚ ਅਸੀਂ ਬੇਨਤੀ ਕੀਤੀ ਸੀ ਪ੍ਰਸ਼ਾਸਨ ਅੱਗੇ ਬਈ ਇਹਨਾਂ ਨੂੰ ਕੱਸ ਪਾਈ ਜਾਵੇ, ਪਰ ਕੁਝ ਨਹੀਂ ਕੀਤਾ। ਪ੍ਰਸ਼ਾਸਨ ਵੀ ਕੁੰਭਕਰਨ ਦੀ ਨੀਂਦ ਸੁੱਤਾ ਪਿਆ ਹੈ। ਤੇ ਹੁਣ ਸਾਡੇ ਦੁਕਾਨਦਾਰਾਂ ਨੇ ਰਿਫਾਈਂਡ ਤੱਕ ਟੀਨ ਚੱਕ ਕੇ ਲੈ ਗਏ ਚੋਰ।
ਤੇ ਅਸੀਂ ਹੁਣ ਤਾਂ ਕੰਮ ਕਰੋਂ ਵੀ ਰਹੇ ਪਏ ਹਾਂ। ਹੁਣ ਅਸੀਂ ਆਪਦੇ ਕੰਮ ਵੱਲ ਧਿਆਨ ਦੇਈਏ ਕਿ ਇਹਨਾਂ ਚੋਰਾਂ ਵੱਲ ਧਿਆਨ ਦੇਈਏ? ਹਾਂਜੀ, ਰੋਜ਼ਾਨਾ ਆਪਣੇ ਕੰਮਾਂ ਨੇ ਕੋਈ ਕੋਈ ਨਾ ਕੋਈ ਕਿਸੇ ਦਾ ਕਿਸੇ ਦਾ ਗੀਜ਼ਰ ਲੈ ਗਏ, ਕਿਸੇ ਦਾ ਖੰਡ ਦਾ ਗੱਟਾ ਲੈ ਗਏ, ਕਿਸੇ ਰਿਫਾਈਨਡ ਲੈ ਗਏ, ਕਿਸੇ ਦੇ ਪੈਸੇ ਚੋਰੀ ਹੋ ਗਏ। ਰੋਜ਼ ਕੁਛ ਨਾ ਕੁਛ, ਕਿਸੇ ਦੀਆਂ ਵਾਲੀਆਂ ਲਾ ਲਈਆਂ ਜੀ, ਰੋਜ਼ ਕੁਛ ਨਾ ਕੁਛ ਹੁੰਦਾ ਹੈ। ਤੇ ਇਸ ਕਰਕੇ ਸਾਡਾ ਤਾਂ ਜੀਣਾ ਦੁੱਭਰ ਹੋਇਆ ਪਿਆ ਜੀ।
ਇਸ ਏਰੀਏ 'ਚ ਹੁਣ ਤੱਕ ਕਿੰਨੇ ਕੁ ਬੰਦੇ ਫੜੇ ਜਾ ਚੁੱਕੇ ਆ, ਤੁਸੀਂ ਲੋਕਾਂ ਨੇ ਫੜ ਕੇ ਫੜਾਏ?
ਘੱਟੋ ਘੱਟ ਪੰਦਰਾਂ ਵੀਹ ਬੰਦੇ ਤਾਂ ਫੜੇ ਜਾ ਚੁੱਕੇ ਆ। ਰੋਜ਼ ਦੀਆਂ ਇੱਕ ਦੋ ਚੀਜ਼ਾਂ ਚੋਰੀ ਹੁੰਦੀਆਂ ਹੀ ਹੁੰਦੀਆਂ, ਕਿਸੇ ਦਾ ਕੋਈ ਚਲਾ ਗਿਆ ਤੇ ਅਸੀਂ ਤਾਂ ਦੁਖੀ ਹੋਏ ਪਏ ਆ ਜੀ।
ਤੇ ਇਹ ਜੀ ਵੀਰ ਜੀ ਬਹੁਤ ਦੁਖੀ ਹੈ ਦੁਕਾਨਦਾਰ ਅਸੀਂ। ਚੌਂਕੀਦਾਰ ਅਸੀਂ ਰੱਖਿਆ ਪਿਆ ਹੈ, ਉਹ ਸਾਰੀ ਦੇ ਆਪਦੇ ਡਿਊਟੀਦਾਰ ਦੀ ਤਾਂ ਕਰ ਜਾਂਦਾ। ਸੁਬਾਹ ਸਾਨੂੰ ਪ੍ਰੋਬਲਮ ਇਹ ਜਾਂਦੀ, ਅਸੀਂ ਗਾਹਕਾਂ 'ਚ ਬਿਜ਼ੀ ਹੁੰਦੇ ਹਾਂ, ਬਾਹਰ ਸਾਡਾ ਡਿਸਪਲੇ ਵਾਲਾ ਸਮਾਨ ਪਿਆ ਹੁੰਦਾ, ਉਹਦੇ 'ਚੋਂ ਅਸੀਂ ਵੇਖਿਆ ਸਾਨੂੰ ਡਾਊਟ ਹੈ ਵੀ ਨੇੜੇ ਤੇੜੇ ਬੰਦੇ ਜਿਹੜੇ ਆਪਣਾ ਉੱਥੇ ਸੈਂਟਰ ਬਣਿਆ ਉੱਥੋਂ ਕੋਈ ਆਉਂਦੇ ਆ ਦਵਾਈ ਦਵਾਈ ਲੈਣ, ਉਹਨਾਂ ਦੇ ਸਾਨੂੰ ਡਾਊਟ ਹੈ ਵੀ ਬਾਹਰ ਵਾਰਦਾਤਾਂ ਹੋਈਆਂ। ਇੱਕ ਦੀ ਖੰਡ ਦੀ ਬੋਰੀ ਚੱਕੀ ਗਈ, ਇੱਕ ਦਿਨ ਟੀਨ ਚੱਕਿਆ ਗਿਆ ਘਿਓ ਦਾ। ਉਸ ਤੋਂ ਬਾਅਦ ਅਸੀਂ ਵੇਖਿਆ ਮੇਰੀ ਰਜਾਈ ਚੱਕਣ ਦੀ ਕੋਸ਼ਿਸ਼ ਕੀਤੀ ਮੁੰਡੇ ਨੇ, ਮੌਕੇ ਤੇ ਗਿਆ ਤੇ ਉਹ ਕਹਿੰਦਾ ਯਾਰ ਡਿੱਗ ਪਈ ਹੋਣੀ ਹੈ ਮੈਥੋਂ, ਤੇ ਕਸਟਮਰ ਬਣ ਕੇ ਸ਼ੋਅ ਕਰਕੇ ਤੇ ਚਲਾ ਗਿਆ। ਤੇ ਉਸ ਤੋਂ ਬਾਅਦ ਇੱਧਰ ਸਾਡੇ ਨਾਲ ਮੱਚਣ ਸਿੰਗਲਾ ਵਾਲੇ ਹੈਗੇ ਆ, ਸਿੰਗਲਾ ਇਲੈਕਟ੍ਰੋਨਿਕ ਵਾਲੇ, ਉਹਨਾਂ ਦਾ ਗੀਜ਼ਰ ਚੱਕਿਆ ਗਿਆ, ਵੀਡੀਓ ਵੀ ਉਹਦੀ ਪਾਈ ਵੀ ਹੈ ਨਿਊਜ਼ ਤੇ। ਅਸੀਂ ਬਹੁਤ ਦੁਖੀ ਹਾਂ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਇੱਥੇ ਆਪਦੀ ਪੈਟਰੋਲਿੰਗ ਵਧਾਈ ਜਾਵੇ ਜਾਂ ਥੋੜ੍ਹੀ ਬਹੁਤੀ ਇਹਨਾਂ ਨੂੰ ਨੱਥ ਪਾਈ ਜਾਵੇ ਤਾਂ ਕਿ ਅਸੀਂ ਆਪਦਾ ਕੰਮ ਆਰਾਮ ਨਾਲ ਕਰ ਸਕੀਏ। ਇਹੀ ਸਾਡੀ ਸਰਕਾਰ ਅੱਗੇ ਬੇਨਤੀ ਹੈ। ਅਸੀਂ ਬਹੁਤ ਜ਼ਿਆਦਾ ਦੁਖੀ ਹਾਂ ਇਹਨਾਂ ਲੋਕਾਂ ਤੋਂ।
ਵਿੱਚ ਨਾ ਜੀ ਕਾਫੀ ਪਿਛਲੇ ਛੇ ਸੱਤ ਮਹੀਨੇ ਤੋਂ ਲਗਾ ਲਗਭਗ ਇਸ ਮਾਰਕੀਟ ਦੇ ਵਿੱਚ ਲਗਾਤਾਰ ਕੋਈ ਨਾ ਕੋਈ ਘਟਨਾਵਾਂ ਹੁੰਦੀਆਂ, ਕਿਸੇ ਦਾ ਸਮਾਨ ਚੱਕਿਆ ਜਾਂਦਾ, ਕਿਤੇ ਉਹਦੇ ਨਾਲ ਕਹਿੰਦੇ ਪੈਸੇ ਖੋਹ ਕੇ ਭੱਜੇ ਭੱਜ ਜਾਂਦੇ ਆ। ਅਸੀਂ ਲਗਾਤਾਰ ਹੀ ਇਥੋਂ ਫੜ ਕੇ ਇਹਦੇ ਨਾਲ ਤੇ ਫੜਾਉਂਦੇ ਰਹੇ ਤੇ ਵੀਡੀਓ ਬਣਾ ਕੇ ਵੀ ਵਾਇਰਲ ਹੋਈਆਂ ਬਹੁਤ ਸਾਰੀਆਂ। ਪਰ ਇਹਦੇ ਉੱਤੇ ਆਦਰਸ਼ ਮਾਰਕੀਟ ਦੇ ਵਿੱਚ ਮਾਰਕੀਟ ਦੇ ਵਿੱਚ ਜਦੋਂ ਵੀ ਨੁਕਸਾਨ ਹੋਇਆ, ਬੰਦੇ ਵੀ ਫੜ ਕੇ ਦਿੱਤੇ ਆ, ਪਰ ਉਹਨਾਂ ਤੇ ਕੋਈ ਕਦੇ ਕਾਰਵਾਈ ਨਹੀਂ ਹੋਈਗੀ। ਲਗਾਤਾਰ ਹੀ ਇਹ ਲੋਕ ਗਿਣਤੀ ਇਹਨਾਂ ਦੀ ਵੱਧਦੀ ਜਾਂਦੀ ਹੈ ਤੇ ਲਗਾਤਾਰ ਘਟਨਾਵਾਂ ਵੱਧ ਰਹੀਆਂ, ਜਿਹਦੇ ਨਾਲ ਪੰਜਾਬ ਦਾ ਹਾਲਾਤ ਤੇ Faridkot ਦੇ ਹਾਲਾਤ ਬਹੁਤ ਜ਼ਿਆਦਾ ਖਰਾਬ ਹੋ ਰਹੇ ਆ। ਦੁਕਾਨਦਾਰਾਂ ਨੇ ਪਿਛਲੇ ਦਿਨੀ ਮੀਟਿੰਗ ਕਰਕੇ ਆਪਣਾ ਚੌਂਕੀਦਾਰ ਰੱਖਿਆ ਹੁਣ, ਤਾਂ ਜੋ ਇਹਨਾਂ ਨੁਕਸਾਨਾਂ ਨੂੰ ਬਚਾਇਆ ਜਾ ਸਕੇ, ਰਾਤ ਨੂੰ ਜਿੰਦਰ ਟੁੱਟਣ ਤੋਂ ਵੀ ਬਚਾਇਆ ਜਾ ਸਕੇ।
ਤੇ ਦਿਨ ਦੀ ਕੀ ਸਥਿਤੀ ਹੈ, ਰਾਤ ਨੂੰ ਤਾਂ ਚੋ- ਚੌਕੀਦਾਰ ਹੋਊ?
ਦਿਨੇ ਵੀ ਉਹ ਜਿਹੜੇ ਹੈਗੇ ਆ ਨਸ਼ੇੜੀ ਲੋਕ ਹੈਗੇ ਆ, ਬਾਹਰ ਕੀ ਦੁਕਾਨ ਤੇ ਸਮਾਨ ਲੱਗਾ ਤੇ ਚੱਕ ਕੇ ਲਿਜਾਣ ਲੱਗੇ ਮਿੰਟ ਲਾਉਂਦੇ। ਹੁਣ ਪਰਸੋਂ ਦੀ ਘਟਨਾ ਹੈਗੀ ਆ, ਸਾਡੇ ਆਦਰਸ਼ ਮਾਰਕੀਟ ਦੇ ਵਿੱਚ ਦੋ ਚੋਰ ਫੜੇ ਆ। ਸਾਡੇ ਬਾਹਰ ਦੁਕਾਨ ਤੇ, ਕਰਿਆਨੇ ਦੁਕਾਨ ਦੇ ਉੱਤੇ ਘਿਓ ਦੇ ਪੀਪਾ ਪਿਆ ਸੀਗਾ ਤੇ ਚੱਕ ਕੇ ਭੱਜਣ ਲੱਗੇ ਸੀਗੇ ਤੇ ਕੁਦਰਤੀ ਉਹ ਸਲਿੱਪ ਹੋ ਗਿਆ ਟਾਇਰ ਉਹਨਾਂ ਦਾ ਮੋਟਰਸਾਈਕਲ ਦਾ ਤੇ ਡਿੱਗ ਪਿਆ ਤੇ ਇੱਕ ਭੱਜ ਚੱਲਿਆ ਸੀ ਬੰਦਾ, ਫੜ ਕੇ ਹੀ ਉਹਨਾਂ ਦੇ ਮੁੜ ਕੇ ਪੁਲਿਸ ਨੂੰ ਫੜਾਏ। ਉਹ
ਅੱਜ ਕੀ ਹੋਈ ਫਿਰ?
ਅੱਜ ਨਾਲ ਦੀ ਉਹਨਾਂ ਦੇ ਮਾਰਕੀਟ ਸਾਡੇ ਕੰਮਣ ਗੇਟ ਦੇ ਵਿੱਚ ਹੀ, ਉੱਥੇ ਉਹਦਾ ਨਾਂ ਕਹਿੰਦੇ ਕਹਿੰਦੇ ਗੀਜ਼ਰ ਚੋਰੀ ਕੀਤਾ ਉਹਨਾਂ ਨੇ, ਚੱਕ ਕੇ ਲੈ ਗਏ। ਦਿਨ ਦਿਹਾੜੇ ਚੱਕ ਦਿਨ ਦਿਹਾੜੇ ਚੋਰੀਆਂ ਹੋ ਰਹੀਆਂ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਉਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ। ਨਮਸਕਾਰ ਜੀ।